ਬਾਪੂ ਜੀ, ਤੁਹਾਡੇ ਕੋਲੋਂ ਇੱਕ ਪਹਿਲਾਂ ਗੱਲ ਸੁਣੀ ਸੀ, ਤੁਸੀਂ ਕਹਿੰਦੇ ਸੀ ਅਮਰੀਕਾ ਦਾ ਜਦੋਂ ਵੀਜ਼ਾ ਲਵਾਉਣ ਗਏ ਸੀ, ਉੱਥੇ ਜਿਹੜਾ ਤੁਹਾਡੇ ਨਾਲ ਵਾਕਿਆ ਹੋਇਆ ਸੀ, ਉਹ ਸਾਨੂੰ ਦੁਬਾਰੇ ਚਾਨਣਾ ਪਾਓ, ਸੁਣਾਓ ਜੀ।
ਉਹ ਅਸਲ 'ਚ ਗੱਲ ਇਹ ਹੋਈ ਸੀ ਤੇ ਅਮਰੀਕਾ ਵਾਲਿਆਂ ਨੇ ਮੈਨੂੰ ਪੇਪਰ ਤਾਂ ਭੇਜ ਦਿੱਤੇ ਤੇ ਅੱਗੇ ਆਨਲਾਈਨ ਨਹੀਂ ਸੀ ਹੁੰਦਾ ਅੱਜ ਵਾਂਗੂ, ਉੱਥੇ ਸਰੀਰਕ ਤੌਰ 'ਤੇ ਐਮਬੈਸੀ ਦੇ ਵਿੱਚ ਜਾਣਾ ਹੀ ਪੈਂਦਾ ਸੀ। ਮੈਂ ਦਿੱਲੀ ਚਲਾ ਗਿਆ ਅਮਰੀਕਾ ਦੀ ਐਮਬੈਸੀ ਦੇ ਵਿੱਚ ਵੀਜ਼ਾ ਲਵਾਉਣ ਵਾਸਤੇ ਤੇ ਜਦੋਂ ਮੈਂ ਪੇਪਰ ਵਗੈਰਾ ਉੱਥੇ ਸਾਰੇ ਉਹਨਾਂ ਨੂੰ ਸੌਂਪ ਦਿੱਤੇ ਤੇ ਉਹਨਾਂ ਨੇ ਉਹ ਚੈੱਕ ਕਰ ਲਏ, ਕਿਉਂਕਿ ਉਦੋਂ ਪਹਿਲਾਂ ਵੀ ਮੈਂ ਕਈ ਸਾਰੇ ਦੇਸ਼ਾਂ ਦੇ ਵਿੱਚ ਜਾ ਆਇਆ ਸੀ ਤੇ ਮੈਂ ਸਹੀ ਸਮੇਂ 'ਤੇ ਮੁੜਦਾ ਆਇਆ, ਕੋਈ ਇਤਰਾਜ਼ਯੋਗ ਗੱਲ ਮੇਰੇ ਪਾਸਪੋਰਟ 'ਤੇ ਹੈ ਨਹੀਂ ਸੀ। ਤੇ ਉਹਨਾਂ ਦਾ ਜਿਹੜਾ ਉੱਥੇ ਬੈਠਾ ਸੀ ਇੰਚਾਰਜ ਵੀਜ਼ੇ ਲਾਉਣ ਦੇ ਵਿੱਚ, ਜਿਹਨੇ ਮੇਰੇ ਨਾਲ ਗੱਲ ਕੀਤੀ ਹੈ, ਤੇ ਉਹਨੇ ਮੈਨੂੰ ਆਪਣੇ ਕੋਲੇ ਬੁਲਾ ਲਿਆ ਤੇ ਉਹਨੇ ਇੰਗਲਿਸ਼ ਦੇ ਵਿੱਚ ਪੁੱਛਿਆ ਕੁਛ ਤੇ ਮੈਂ ਨਾਲ ਦੀ ਨਾਲ ਇੰਗਲਿਸ਼ ਦੇ ਵਿੱਚ ਜਿੰਨੇ ਕੁ ਸ਼ਬਦ ਮੈਨੂੰ ਯਾਦ ਸੀ, ਮੈਂ ਇਹ ਕਹਿ ਦਿੱਤਾ, "I don't talk English, please talk with me in Punjabi." ਉਹ ਜਦੋਂ ਇੰਨੇ ਕੁ ਸ਼ਬਦ ਮੈਂ ਬੋਲੇ, ਉਹ ਨੌਜਵਾਨ ਕਹਿਣ ਲੱਗਿਆ, ਠੇਠ ਪੰਜਾਬੀ 'ਚ ਬੋਲਿਆ ਉਹ ਮੁੰਡਾ, ਕਹਿਣ ਲੱਗਿਆ, "ਬਾਬਾ ਜੀ, ਚੰਗੀ ਭਲੀ ਤਾਂ ਤੁਸੀਂ ਅੰਗਰੇਜ਼ੀ ਬੋਲੀ ਜਾਂਦੇ ਹੋ ਤੇ ਮੈਨੂੰ ਕਹਿੰਦੇ ਹੋ ਮੈਂ ਅੰਗਰੇਜ਼ੀ ਨਹੀਂ ਜਾਣਦਾ।" ਮੈਂ ਕਿਹਾ, "ਕਾਕਾ ਜੀ, ਤੁਸੀਂ ਵੀ ਤਾਂ ਠੇਠ ਪੰਜਾਬੀ ਬੋਲੀ ਜਾਂਦੇ ਹੋ, ਤੁਸੀਂ ਪੰਜਾਬੀ ਓ ਬੋਲ ਲਿਆ ਕਰੋ ਫਿਰ।" ਉਹ ਇੰਨਾ ਖੁਸ਼ ਹੋਇਆ, ਕਹਿੰਦਾ, "ਬਾਬਾ ਜੀ, ਨੇੜੇ ਆ ਜਾਓ।" ਮੈਨੂੰ ਨੇੜੇ ਬੁਲਾ ਲਿਆ। ਕਹਿੰਦਾ, "ਤੁਹਾਡੇ ਪੇਪਰ ਮੈਂ ਚੈੱਕ ਕਰ ਲਏ, ਇਹ ਸਾਰੇ ਠੀਕ ਨੇ। ਹੁਣ ਐਂ ਦੱਸੋ, ਤੁਸੀਂ ਜਿਹੜੇ ਹਾਸੇ ਮਜ਼ਾਕ ਪਿਆਰ ਭਰੇ ਢੰਗ ਦੇ ਨਾਲ ਇਹ ਗੱਲ ਮੇਰੇ ਤੱਕ ਪਹੁੰਚਾਈ ਹੈ ਤੇ ਮੈਨੂੰ ਵੀ ਤੁਸੀਂ ਹੱਸਣ 'ਤੇ ਮਜਬੂਰ ਕਰ ਦਿੱਤਾ। ਨਹੀਂ, ਅਸੀਂ ਜਿਹੜੇ ਬਾਹਰੋਂ ਆਏ ਲੋੜਵੰਦ ਲੋਕ ਨੇ, ਉਹਨਾਂ ਨਾਲ ਇਸ ਤਰ੍ਹਾਂ ਹਾਸਾ ਮਜ਼ਾਕ ਨਹੀਂ ਕਰਦੇ। ਤੁਸੀਂ ਮੈਨੂੰ ਇੰਨਾ ਖੁਸ਼ ਕੀਤਾ, ਦੱਸੋ ਤੁਹਾਡਾ ਵੀਜ਼ਾ ਕਿੰਨੇ ਸਾਲਾਂ ਦਾ ਲਾਵਾਂ?" ਮੈਂ ਕਿਹਾ, "ਬੇਟਾ, ਜਿੰਨਾ ਤੇਰਾ ਜੀਅ ਕਰਦਾ, ਜਿੰਨੇ ਦਿਨਾਂ ਦਾ ਤੂੰ ਲਾਵੇਂਗਾ, ਓਨਾ ਹੀ ਮੈਨੂੰ ਮਨਜ਼ੂਰ ਹੈ। ਮੇਰੀ ਕੋਈ ਇੰਨੀ ਮੰਗ ਨਹੀਂ ਹੈ ਕਿ ਮੈਂ ਇੰਨਾ ਚਿਰ ਰਹਿਣਾ ਉੱਥੇ।" ਉਹਨਾਂ ਨੇ ਨਾਲ ਦੀ ਨਾਲ, ਹਾਲਾਂਕਿ ਬਾਕੀਆਂ ਥਾਵਾਂ 'ਤੇ ਕਿਤੇ ਮਹੀਨੇ ਦਾ ਲਾਉਂਦੇ ਨੇ, ਕਿਤੇ 6 ਮਹੀਨਿਆਂ ਦਾ ਲਾਉਂਦੇ ਨੇ, ਇਹਨੇ ਮੇਰਾ ਅਮਰੀਕਾ ਦਾ 5 ਸਾਲ ਦਾ ਵੀਜ਼ਾ ਭਾਈ ਨੇ ਲਾਤਾ। ਤੇ ਮੈਂ ਗਿਆ ਤਾਂ ਭਾਵੇਂ ਇੱਕੋ ਵਾਰੀ ਸੀ 2006 ਦੇ ਵਿੱਚ, ਪਰ 5 ਸਾਲ ਦਾ ਵੀਜ਼ਾ ਉਸ ਨੌਜਵਾਨ ਨੇ ਲਾਤਾ। ਇਸ ਪਿਆਰ ਭਰੇ ਢੰਗ ਨਾਲ ਹਾਸੇ ਮਜ਼ਾਕ ਦੀ ਗੱਲ ਕਹਿਣ ਦੇ ਨਾਲ ਉਹ ਇੰਨਾ ਖੁਸ਼ ਹੋਇਆ ਤੇ ਮੈਨੂੰ ਵੀ ਖੁਸ਼ੀ ਹੋਈ, ਚਲੋ ਕੋਈ ਤਾਂ ਹੈ ਕਦਰਦਾਨ ਇਹਨਾਂ ਥਾਵਾਂ 'ਤੇ ਬੈਠਾ ਵੀ।